ਹਾਲੇਲੂਇਆ। ਔਰ ਸੱਚਮੁੱਚ ਪ੍ਰਭੂ ਤੁਹਾਨੂੰ ਆਪਣੇ ਮੰਡਪ ਦੇ ਪਰਦੇ ਵਿੱਚ ਛਿਪਾਵੇਗਾ। ਹਾਲੇਲੂਇਆ। ਜਦੋਂ ਅਸੀਂ ਦੇਖਦੇ ਹਾਂ ਲੂਕਾ ਦੀ ਕਿਤਾਬ, ਉਹਦਾ 15 ਨੰਬਰ ਅਧਿਆਇ, ਇਸ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਇਬਰਾਨੀਆਂ ਦੀ ਕਿਤਾਬ, ਉਹਦਾ 9 ਨੰਬਰ ਅਧਿਆਇ, ਉਹਦੀ 7 ਨੰਬਰ ਪੰਕਤੀ ਚ ਆਪਾਂ ਦੇਖ ਲੈਂਦੇ ਹਾਂ। ਇੱਥੇ ਲਿਖਿਆ, ਪਰ ਦੂਏ ਦੇ ਅੰਦਰ ਇਕੱਲਾ ਪ੍ਰਧਾਨ ਜਾਜਕ ਵਰੇ ਦਿਨਾਂ ਪਿੱਛੋਂ ਇੱਕ ਵਾਰੀ ਜਾਂਦਾ ਹੁੰਦਾ ਸੀ, ਪਰ ਲਹੂ ਬਿਨਾਂ ਨਹੀਂ, ਜਿਹਨੂੰ ਆਪਣੀਆਂ ਅਤੇ ਪਰਜਾ ਦੀਆਂ ਭੁੱਲਾਂ ਚੁੱਕਾਂ ਲਈ ਚੜਾਉਂਦਾ ਸੀ। ਅਸੀਂ ਦੇਖਦੇ ਹਾਂ ਕਿ ਪਹਿਲਾਂ ਓਲਡ ਟਾਈਮ ਦਾ ਇੱਥੇ ਜ਼ਿਕਰ ਕੀਤਾ ਗਿਆ ਹੈ। ਪੁਰਾਣੇ ਨੇਮ ਦੇ ਵਿੱਚ ਜਿਹੜਾ ਚੱਲਦਾ ਸੀ ਸਿਸਟਮ, ਉਹਦਾ ਜ਼ਿਕਰ ਕੀਤਾ ਗਿਆ। ਜਦੋਂ ਤੱਕ ਪ੍ਰਭੂ ਯਿਸੂ ਮਸੀਹ ਜੀ ਨਹੀਂ ਆਏ ਸੀ, ਉਦੋਂ ਤੱਕ ਹਰ ਕੋਈ ਇਨਸਾਨ ਪਰਮੇਸ਼ਵਰ ਦੀ ਪਨਾਹ ਵਿੱਚ ਨਹੀਂ ਜਾਂਦਾ ਸੀ। ਉਦੋਂ ਤੱਕ ਹਰ ਕੋਈ ਇਨਸਾਨ ਆਪਣੀਆਂ ਬੇਨਤੀਆਂ ਆਪੇ ਹੀ ਲੈ ਕੇ ਪਰਮੇਸ਼ਵਰ ਤੱਕ ਨਹੀਂ ਪਹੁੰਚਦਾ ਸੀ, ਪਰ ਪ੍ਰਧਾਨ ਜਾਜਕ ਜਿਹੜੇ ਹੁੰਦੇ ਸੀ, ਉਹ ਬਲੀ ਦਾ ਲਹੂ ਲੈ ਕੇ ਪਹੁੰਚਦੇ ਸੀ ਔਰ ਫਿਰ ਸਾਡੀਆਂ ਭੁੱਲਾਂ ਦੇ ਲਈ ਪਰਮੇਸ਼ਵਰ ਦੇ ਅੱਗੇ ਅਰਦਾਸ ਕਰਦੇ ਸੀ ਔਰ ਫਿਰ ਉਹ ਲਹੂ ਸਾਡੇ ਉੱਤੇ ਆਣ ਕੇ ਛਿੜਕਦੇ ਸੀ ਔਰ ਯਕੀਨ ਕੀਤਾ ਜਾਂਦਾ ਸੀ ਕਿ ਪਰਮੇਸ਼ਵਰ ਨੇ ਸਾਡੀਆਂ ਭੁੱਲਾਂ ਜਿਹੜੀਆਂ ਆ ਉਹ ਮਾਫ ਕਰ ਦਿੱਤੀਆਂ, ਸਾਡੇ ਗੁਨਾਹ ਮਾਫ ਕਰ ਦਿੱਤੇ ਆ। ਪਰ ਹੁਣ ਪ੍ਰਭੂ ਯਿਸੂ ਮਸੀਹ ਜੀ ਦੇ ਬਲੀਦਾਨ ਹੋਣ ਦੇ ਵਸੀਲੇ ਦੇ ਨਾਲ ਹੈਕਲ ਦਾ ਪਰਦਾ ਫਟ ਗਿਆ, ਇਸ ਲਈ ਤਾਂ ਜੋ ਅਸੀਂ ਪਿਤਾ ਦੇ ਰੂਬਰੂ ਖੜੇ ਹੋ ਜਾਈਏ ਔਰ ਆਪਣੀਆਂ ਬੇਨਤੀਆਂ, ਆਪਣੇ ਗੁਨਾਹ ਜਿਹੜੇ ਆ ਪਰਮੇਸ਼ਵਰ ਦੇ ਅੱਗੇ ਰੱਖੀਏ, ਅਸੀਂ ਮਾਫੀ ਮੰਗੀਏ ਤੇ ਉਹ ਸਾਨੂੰ ਮਾਫ ਕਰੇ। ਹਾਲੇਲੂਇਆ। ਅਗਰ ਅੱਜ ਅਸੀਂ ਕਿਸੇ ਵੀ ਵੇਲੇ ਪਰਮੇਸ਼ਵਰ ਜੀ ਦੀ ਪਨਾਹ ਵਿੱਚ ਜਾ ਸਕਦੇ ਆ, ਉਹ ਇਸ ਲਈ ਆ ਕਿਉਂਕਿ ਪ੍ਰਭੂ ਯਿਸੂ ਮਸੀਹ ਜੀ ਸਾਡੇ ਲਈ ਬਲੀਦਾਨ ਹੋ ਗਏ। ਹਾਲੇਲੂਇਆ। ਹੁਣ ਸਾਨੂੰ ਕ੍ਰਿਸਮਸ ਦੀ ਕ੍ਰਿਸਮਸ ਤੇ ਪਰਮੇਸ਼ਵਰ ਦੀ ਪਨਾਹ ਵਿੱਚ ਨਹੀਂ ਜਾਣਾ ਜਾਂ ਸਿਰਫ ਈਸਟਰ ਵਾਲੇ ਦਿਨ ਪਰਮੇਸ਼ਵਰ ਦੀ ਪਨਾਹ ਵਿੱਚ ਨਹੀਂ ਆਉਣਾ, ਪਰ ਅਸੀਂ ਐਵਰੀ ਡੇ, ਹਰ ਰੋਜ਼, ਐਨੀ ਟਾਈਮ, ਕਿਸੇ ਵੀ ਵੇਲੇ, ਐਵਰੀਵੇਅਰ, ਹਰ ਥਾਂ ਤੇ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਨੂੰ ਮਹਿਸੂਸ ਕਰ ਸਕਦੇ ਹਾਂ। ਹਾਲੇਲੂਇਆ। ਅਸੀਂ ਕਿਸੇ ਵੀ ਜਗ੍ਹਾ ਤੇ ਹੁੰਦਿਆਂ ਹੋਇਆਂ ਪਰਮੇਸ਼ਵਰ ਦੀ ਪਨਾਹ ਦੇ ਵਿੱਚ ਜਾ ਸਕਦੇ ਹਾਂ, ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬੈਠ ਸਕਦੇ ਹਾਂ, ਕਿਉਂਕਿ ਪ੍ਰਭੂ ਯਿਸੂ ਮਸੀਹ ਜੀ ਦੇ ਲਹੂ ਦੇ ਦੁਆਰਾ ਅਸੀਂ ਮੁੱਲ ਖਰੀਦੇ ਗਏ ਹਾਂ। ਪ੍ਰਭੂ ਯਿਸੂ ਮਸੀਹ ਜੀ ਸਾਡੇ ਲਈ ਬਲੀਦਾਨ ਹੋ ਗਏ ਤਾਂ ਜੋ ਅਸੀਂ ਪ੍ਰਭੂ ਦੇ ਰੂਬਰੂ ਜਾ ਕੇ ਗੱਲਾਂ ਕਰ ਸਕੀਏ। ਹਾਲੇਲੂਇਆ। ਹੁਣ ਅਸੀਂ ਮੌਕਾ ਨਹੀਂ ਗਵਾਉਣਾ। ਹੁਣ ਅਸੀਂ ਪਰਮੇਸ਼ਵਰ ਦੀ ਪਨਾਹ ਦੇ ਵਿੱਚ ਆਉਣਾ ਸਿੱਖਣਾ, ਪਰਮੇਸ਼ਵਰ ਦੀ ਪਨਾਹ ਦੇ ਵਿੱਚ ਰਹਿਣਾ ਸਿੱਖਣਾ ਆ।
ਪਰਮੇਸ਼ਵਰ ਇੰਤਜ਼ਾਰ ਕਰਦੇ ਆ। ਪਰਮੇਸ਼ਵਰ ਦੀ ਇੱਛਾ ਆ ਕਿ ਮਨੁੱਖ ਜ਼ਿਆਦਾ ਤੋਂ ਜ਼ਿਆਦਾ ਟਾਈਮ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਰਵੇ। ਜਿੱਦਾਂ ਇੱਕ ਬਾਪ ਦੀ ਇੱਛਾ ਆ ਕਿ ਉਹਦਾ ਜਿਹੜਾ ਬੇਟਾ ਆ ਉਹ ਆਪਣੇ ਬਾਪ ਦੀ ਬਹੁਤ ਇੱਜ਼ਤ ਕਰੇ ਔਰ ਆਪਣੇ ਬਾਪ ਦਾ ਦੁੱਖ ਸੁੱਖ ਪੁੱਛੇ, ਆਪਣੇ ਬਾਪ ਦੇ ਨਾਲ ਟਾਈਮ ਸਪੈਂਡ ਕਰੇ। ਅਗਰ ਉਹ ਵਿਦੇਸ਼ ਵਿੱਚ ਆ, ਉਹ ਬੇਟਾ ਫੋਨ ਤੇ ਹਾਲ ਚਾਲ ਪੁੱਛੇ। ਅਗਰ ਉਹ 2-4 ਦਿਨ ਹਾਲ ਚਾਲ ਨਹੀਂ ਪੁੱਛਦਾ, ਬਾਪ ਦਾ ਦਿਲ ਉਦਾਸ ਹੋ ਜਾਂਦਾ, ਮਾਂ ਦਾ ਦਿਲ ਉਦਾਸ ਹੋ ਜਾਂਦਾ। ਇੱਕ ਬਾਇਓਲੋਜੀਕਲ ਪੇਰੈਂਟਸ ਹੁੰਦਿਆਂ, ਸਰੀਰਕ ਮਾਤਾ ਪਿਤਾ ਹੁੰਦਿਆਂ ਅਸੀਂ ਇਹ ਡਿਜ਼ਾਇਰ ਕਰਦੇ ਹਾਂ, ਅਸੀਂ ਇਹ ਇੱਛਾ ਰੱਖਦੇ ਹਾਂ। ਇਸੇ ਤਰ੍ਹਾਂ ਹੀ ਪਰਮੇਸ਼ਵਰ ਜੀ ਦੀ ਇੱਛਾ ਆ ਕਿ ਪਰਮੇਸ਼ਵਰ ਦੇ ਧੀਆਂ ਪੁੱਤਰ ਵੀ ਵੱਧ ਤੋਂ ਵੱਧ ਟਾਈਮ ਪਰਮੇਸ਼ਵਰ ਦੇ ਨਾਲ ਜੁੜੇ ਹੋਏ ਰਹਿਣ, ਆਪਣੇ ਪਿਤਾ ਦੇ ਸੰਪਰਕ ਵਿੱਚ ਰਹਿਣ। ਜਿੱਦਾਂ ਸਾਡਾ ਬਾਇਓਲੋਜੀਕਲ ਫਾਦਰ, ਸਾਡਾ ਸਰੀਰਕ ਪਿਤਾ ਆਪਣੀਆਂ ਚੀਜ਼ਾਂ ਦੇ ਵਿੱਚੋਂ ਆਪਣੇ ਧੀਆਂ ਪੁੱਤਰਾਂ ਦੇ ਲਈ ਦਿੰਦਾ ਆ ਔਰ ਸਗੋਂ ਉਸ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਦਾ, ਇਸੇ ਤਰ੍ਹਾਂ ਸਾਡਾ ਯਹੋਵਾ ਪਰਮੇਸ਼ਵਰ ਪਿਤਾ ਸਾਡੇ ਲਈ ਉਹ ਸਭ ਕੁਝ ਕਰਨਾ ਚਾਹੁੰਦਾ ਆ ਜੋ ਉਹਦੀ ਬਾਦਸ਼ਾਹਤ ਦੇ ਵਿੱਚ ਆ, ਉਹ ਸਭ ਕੁਝ ਸਾਨੂੰ ਦੇਣਾ ਚਾਹੁੰਦਾ ਆ। ਹਾਲੇਲੂਇਆ। ਅਸੀਂ ਪਵਿੱਤਰ ਬਾਈਬਲ ਦੇ ਵਿੱਚੋਂ ਦੇਖ ਲੈਂਦੇ ਆ, ਲੂਕਾ ਦੀ ਕਿਤਾਬ ਉਹਦਾ 15 ਨੰਬਰ ਅਧਿਆਏ ਉਹਦੀ 20 ਤੋਂ 22 ਪੰਕਤੀ ਚ ਇਦਾਂ ਲਿਖਿਆ ਆ, ਉਜਾੜੂ ਪੁੱਤਰ ਦੀ ਕਹਾਣੀ ਆ। ਕਹਿੰਦਾ, ਸੋ ਉੱਠ ਕੇ ਆਪਣੇ ਪਿਓ ਕੋਲ ਗਿਆ, ਪਰ ਉਹ ਅਜੇ ਦੂਰ ਹੀ ਸੀ ਕਿ ਉਹਦੇ ਪਿਓ ਨੇ ਉਹਨੂੰ ਡਿੱਠਾ ਅਤੇ ਉਸ ਨੂੰ ਤਰਸ ਆਇਆ ਔਰ ਦੌੜ ਕੇ ਗਲੇ ਲਾ ਲਿਆ ਅਤੇ ਉਹਨੂੰ ਚੁੰਮਿਆ। ਔਰ ਪੁੱਤਰ ਨੇ ਉਸ ਨੂੰ ਆਖਿਆ, ਪਿਤਾ ਜੀ, ਮੈਂ ਅਸਮਾਨ ਦੇ ਵਿਰੁੱਧ ਅਤੇ ਤੁਹਾਡੇ ਅੱਗੇ ਗੁਨਾਹ ਕੀਤਾ ਹੈ, ਹੁਣ ਮੈਂ ਇਸ ਯੋਗ ਨਹੀਂ ਜੋ ਫੇਰ ਤੁਹਾਡਾ ਪੁੱਤਰ ਸਦਾਵਾਂ। ਪਰ ਪਿਤਾ ਨੇ ਆਪਣੇ ਨੌਕਰ ਨੂੰ ਕਿਹਾ, ਸਭ ਤੋਂ ਚੰਗੇ ਵਸਤਰ ਛੇਤੀ ਕੱਢ ਕੇ ਇਹਨੂੰ ਪਹਿਨਾਓ ਔਰ ਇਹਦੇ ਹੱਥ ਅੰਗੂਠੀ ਔਰ ਪੈਰੀਂ ਜੁੱਤੀ ਪਾਓ ਅਤੇ ਪਲਿਆ ਹੋਇਆ ਵੱਛਾ ਲਿਆ ਕੇ ਕੱਟੋ, ਭਈ ਖਾਈਏ ਅਤੇ ਖੁਸ਼ੀ ਕਰੀਏ, ਕਿਉਂ ਜੋ ਮੇਰਾ ਇਹ ਪੁੱਤਰ ਮੋਇਆ ਹੋਇਆ ਸੀ ਅਤੇ ਫਿਰ ਜੀ ਪਿਆ ਹੈ, ਗੁਆਚ ਗਿਆ ਸੀ ਅਤੇ ਫਿਰ ਲੱਭ ਪਿਆ ਹੈ। ਸੋ ਉਹ ਲੱਗੇ ਖੁਸ਼ੀ ਕਰਨ। ਹਾਲੇਲੂਇਆ, ਹਾਲੇਲੂਇਆ। ਇਹ ਇੱਕ ਉਜਾੜੂ ਪੁੱਤਰ ਦੀ ਸਟੋਰੀ ਆ, ਜਿਹੜਾ ਆਪਣੇ ਪਿਤਾ ਨੂੰ ਕਹਿੰਦਾ ਸੀ ਜੋ ਮੇਰਾ ਹਿੱਸਾ ਬਣਦਾ ਉਹ ਮੈਨੂੰ ਦੇ ਦੇ। ਜਦੋਂ ਪਿਤਾ ਨੇ ਉਹਦਾ ਹਿੱਸਾ ਦੇ ਦਿੱਤਾ, ਉਹ ਸਾਰਾ ਖਾ ਚੱਟ ਲਿਆ, ਫੇਰ ਕਿਸੇ ਦੇ ਘਰ ਨੌਕਰ ਲੱਗ ਗਿਆ ਸੂਰਾਂ ਨੂੰ ਸਾਂਭਣ ਦੇ ਵਿੱਚ, ਉਹਨੂੰ ਕੋਈ ਰੋਟੀ ਨਹੀਂ ਦਿੱਤੀ ਜਾਂਦੀ, ਉਹੀ ਚੀਜ਼ ਸੂਰ ਖਾਂਦੇ ਤੇ ਉਹੀ ਉਹ ਖਾਂਦਾ। ਔਰ ਸੋਚਦਾ, ਕਹਿੰਦਾ ਮੇਰੇ ਪਿਤਾ ਦੇ ਘਰ ਤਾਂ ਨੌਕਰ ਵੀ ਐਦੋਂ ਚੰਗਾ ਰਹਿਣ ਸਹਿਣ ਰੱਖਦੇ ਆ, ਮੈਂ ਵੀ ਹੁਣ ਆਪਣੇ ਪਿਤਾ ਦੇ ਘਰ ਨੂੰ ਵਾਪਸ ਚਲਿਆ ਜਾਵਾਂਗਾ। ਤੇ ਉਹ ਉੱਠ ਕੇ ਆਪਣੇ ਪਿਤਾ ਦੇ ਘਰ ਵੱਲ ਨੂੰ ਤੁਰਿਆ। ਜਦੋਂ ਉਹ ਪਿਤਾ ਦੇ ਕੋਲ ਪਹੁੰਚਿਆ ਨਹੀਂ ਸੀ, ਅਜੇ ਦੂਰ ਹੀ ਸੀਗਾ, ਉਹਦੇ ਪਿਤਾ ਨੇ ਦੂਰੋਂ ਹੀ ਤੱਕਿਆ, ਦੂਰੋਂ ਹੀ ਦੇਖਿਆ ਤੇ ਉਹਨੇ ਸਿਆਣ ਲਿਆ, ਇਹ ਤਾਂ ਮੇਰਾ ਬੇਟਾ ਆ।
ਉਹਦਾ ਪਿਓ ਝੱਟੇ ਹੀ ਉੱਠਿਆ, ਖੁਸ਼ੀ ਦੇ ਨਾਲ ਭਰ ਗਿਆ ਉਹਦਾ ਪਿਤਾ, ਤੇ ਉਹਨੇ ਆਪਣੇ ਨੌਕਰਾਂ ਨੂੰ ਵੀ ਤਿਆਰ ਜਿਹੜਾ ਆ ਕੀਤਾ, ਉਹਨੇ ਤਿਆਰੀ ਕਰਨ ਦੇ ਲਈ ਕਿਹਾ। ਉਹਨੇ ਕਿਹਾ, ਇਹ ਤੇ ਮੇਰਾ ਪੁੱਤ ਆ। ਤੇ ਜਦੋਂ ਉਸ ਪੁੱਤ ਨੇ ਆਣ ਕੇ ਗਲਤੀ ਮੰਨੀ, ਉਹ ਕਹਿੰਦਾ, ਪਿਤਾ, ਮੈਂ ਸਵਰਗ ਦੇ ਵਿਰੁੱਧ ਵੀ, ਅਸਮਾਨ ਦੇ ਵਿਰੁੱਧ, ਜਿਹੜਾ ਲਾਅ ਪਰਮੇਸ਼ਵਰ ਨੇ ਬਣਾਇਆ, ਮੈਂ ਇਸ ਲਾਅ ਦੇ ਵਿਰੁੱਧ, ਕਾਨੂੰਨ ਦੇ ਵਿਰੁੱਧ ਵੀ ਕੰਮ ਕੀਤਾ ਤੇ ਮੈਂ ਤੇਰੇ ਵੀ ਵਿਰੁੱਧ ਕੰਮ ਕੀਤਾ ਆ, ਤੇ ਮੈਂ ਹੁਣ ਦੁਬਾਰਾ ਪੁੱਤਰ ਅਖਵਾਉਣ ਦੇ ਯੋਗ ਨਹੀਂ ਆ। ਉਹ ਸੋਚਦਾ ਸੀ, ਕਹਿੰਦਾ, ਮੈਂ ਆਪਣੇ ਪਿਤਾ ਦੇ ਅੱਗੇ ਮਿੰਨਤ ਕਰੂੰਗਾ, ਮੈਨੂੰ ਨੌਕਰ ਹੀ ਰੱਖ ਲਾ, ਕਰਕੇ ਮੇਰੇ ਪਿਤਾ ਨੇ ਤੇ ਨੌਕਰਾਂ ਨੂੰ ਵੀ ਬਹੁਤ ਸੋਹਣਾ ਰੱਖਿਆ ਆ। ਪਰ ਪਿਤਾ ਨੇ ਉਹਨੂੰ ਨੌਕਰ ਨਹੀਂ, ਉਹਨੂੰ ਗਲ ਨਾਲ ਲਾ ਲਿਆ। ਉਹਨੇ ਆਪਣੇ ਨੌਕਰਾਂ ਨੂੰ ਕਿਹਾ, ਕਹਿੰਦਾ, ਮੁੰਦੀ ਲਿਆਓ, ਸੋਹਣੇ ਕੱਪੜੇ ਲਿਆਓ, ਜੁੱਤੀ ਪਵਾਓ ਇਹਦੇ ਪੈਰਾਂ ਦੇ ਵਿੱਚ। ਜਦੋਂ ਅਸੀਂ ਇਹ ਮਨ ਹੀ ਬਣਾਉਂਦੇ ਆ, ਅਸੀਂ ਵੀ ਬਹੁਤ ਗਲਤੀਆਂ ਕੀਤੀਆਂ, ਆਪਣੇ ਪਿਤਾ ਨਾਲੋਂ ਵੱਖ ਹੋਏ ਆ, ਆਪਣੇ ਪਰਮੇਸ਼ਵਰ ਦੇ ਨਾਲੋਂ ਵੱਖ ਹੋਏ ਆ, ਪਰ ਜਦੋਂ ਅਸੀਂ ਇਹ ਮਹਿਸੂਸ ਕਰਦੇ ਆ ਕਿ ਸੱਚੀ ਅਸੀਂ ਤਾਂ ਬਹੁਤ ਗਲਤੀਆਂ ਕੀਤੀਆਂ ਆ, ਇੰਨੇ ਦੁਖੀ ਹੋਏ ਆ, ਪਰ ਸਾਡਾ ਪਰਮੇਸ਼ਵਰ ਜੇ ਇੰਨੇ ਲੋਕਾਂ ਨੂੰ ਚੰਗਾ ਕਰਦਾ, ਉਹ ਸਾਨੂੰ ਕਿਉਂ ਨਾ ਕਰੂਗਾ? ਉਹ ਪਰਮੇਸ਼ਵਰ ਜਿਹਨੇ ਮੈਨੂੰ ਬਣਾਇਆ ਆ, ਜੇ ਉਹ ਬਾਕੀਆਂ ਦੀ ਕੈਂਸਰ ਨੂੰ ਠੀਕ ਕਰਦਾ ਆ, ਮੇਰੀ ਛੋਟੀ ਜਿਹੀ ਬਿਮਾਰੀ ਨੂੰ ਕਿਉਂ ਨਾ ਚੰਗਾ ਕਰੂਗਾ? ਜੇ ਉਹ ਲੋਕਾਂ ਦੇ ਕਰਜ਼ੇ ਮਾਫ ਕਰਦਾ, ਮੇਰਾ ਕਿਉਂ ਨਾ ਕਰੂਗਾ? ਜੇ ਦੂਜਿਆਂ ਦੇ ਦੁੱਖ ਦੂਰ ਹੁੰਦੇ, ਮੇਰੇ ਕਿਉਂ ਨਾ ਹੋਣਗੇ? ਜੇ ਅਸੀਂ ਇਸ ਚੀਜ਼ ਨੂੰ ਮਹਿਸੂਸ ਕਰਕੇ ਆਪਣੇ ਪਿਤਾ ਦੀ ਹਜ਼ੂਰੀ ਵੱਲ ਨੂੰ ਚੱਲੀਏ, ਆਪਣੇ ਪਿਤਾ ਦੇ ਘਰ ਵੱਲ ਨੂੰ ਚੱਲੀਏ, ਪਿਤਾ ਦੀ ਪ੍ਰੈਜ਼ੈਂਸ 'ਚ ਚੱਲੀਏ, ਪਿਤਾ ਦੀ ਪਨਾਹ ਵਿੱਚ ਚੱਲੀਏ, ਤਾਂ ਪਿਤਾ ਦੀ ਅੱਖ ਤੁਹਾਨੂੰ ਦੇਖ ਰਹੀ ਆ, ਉਹਦਾ ਦਿਲ ਤੁਹਾਨੂੰ ਉਡੀਕ ਰਿਹਾ ਆ। ਉਹਨੇ ਤਾਂ ਤੁਹਾਨੂੰ ਦੂਰੋਂ ਹੀ ਤੱਕ ਕੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਵੀ ਸਵਰਗਦੂਤੋ ਤਿਆਰ ਹੋ ਜਾਓ, ਮੇਰਾ ਬੇਟਾ, ਮੇਰੀ ਬੇਟੀ ਵਾਪਸ ਆ ਰਹੇ ਆ। ਹਾਲੇਲੂਇਆ। ਔਰ ਵਚਨ 'ਚ ਲਿਖਿਆ, ਜਦੋਂ ਇੱਕ ਰੂਹ ਬਚਾਈ ਜਾਂਦੀ ਆ ਤੇ ਸਵਰਗ ਦੇ ਵਿੱਚ ਜਸ਼ਨ ਮਨਾਏ ਜਾਂਦੇ ਆ। ਹਾਲੇਲੂਇਆ।